ਅੱਜ ਆਪਾਂ ਬਣਾਵਾਂਗੇ ਜੀ ਆਲੂ ਤੋਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਵਧੀਆ french fries ਘਰ ਦੇ ਵਿੱਚ ਹੀ, ਤੇ ਇਹ ਬਿਲਕੁਲ ਬਹੁਤ ਹੀ ਆਸਾਨੀ ਤਰੀਕੇ ਨਾਲ ਬਣ ਸਕਦੇ ਆ। ਇਹਨਾਂ ਲਈ ਆਪਾਂ ਲਏ ਆ ਜੀ ਦੋ ਲਾਲ ਆਲੂ, ਤੁਸੀਂ ਚਿੱਟੇ ਆਲੂ ਵੀ ਲੈ ਸਕਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਧੋਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲੈਣਾ ਹੈਗਾ। ਇਹਨਾਂ ਨੂੰ ਛਿੱਲਣ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਜਿਹੜੇ ਫਰੈਂਚ ਫਰਾਈ ਦੀ ਸ਼ੇਪ ਦੇ ਵਿੱਚ ਕੱਟ ਕਰ ਲੈਣਾ ਤਾਂ ਕਿ ਆਸਾਨੀ ਨਾਲ ਫਰਾਈ ਹੋ ਸਕਣ। ਅਤੇ ਸਾਨੂੰ ਕੱਟਣ ਵੇਲੇ ਧਿਆਨ ਰੱਖਣਾ ਕਿ ਜਿਹੜੀਆਂ ਇਹਦੀਆਂ ਕੱਟ ਕਟਿੰਗ ਕਰਨੀ ਉਹ ਬਿਲਕੁਲ ਬਰੀਕ ਕਰਨੀ ਹੈ। ਤੁਸੀਂ ਚੋਪਿੰਗ ਬੋਰਡ ਦੀ ਮ ਵਰਤੋਂ ਵੀ ਕਰ ਸਕਦੇ ਆ, ਪਰ ਆਪਾਂ ਇਸ ਤਰ੍ਹਾਂ ਹੀ ਕੱਟ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਕੱਟਣ ਵੇਲੇ ਚੰਗੀ ਤਰ੍ਹਾਂ ਇਹਨਾਂ ਨੂੰ ਕੱਟਣਾ ਤਾਂ ਕਿ ਆਸਾਨੀ ਨਾਲ ਪੱਕ ਸਕਣ। ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਇਹਨਾਂ ਨੂੰ ਕੱਟ ਰਹੀ ਹਾਂ। ਬਿਲਕੁਲ ਇੱਕੋ ਜਿਹੀ ਸ਼ੇਪ ਹੋਣੀ ਚਾਹੀਦੀ ਸਾਰਿਆਂ ਦੀ। ਮਤਲਬ ਜ਼ਿਆਦਾ ਜੇ ਮੋਟੇ ਕੱਟਦੇ ਹਾਂ ਤਾਂ ਇਹਦੇ ਨਾਲ ਇਹਨਾਂ ਨੂੰ ਜਦੋਂ ਫਰਾਈ ਕਰਦੇ ਹਾਂ ਤਾਂ ਉਹ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਆ, ਇਸ ਲਈ ਇਹਨਾਂ ਨੂੰ ਬਰੀਕ ਹੀ ਕੱਟਣਾ ਹੈਗਾ, ਜ਼ਿਆਦਾ ਮੋਟੇ ਨਹੀਂ ਰੱਖਣਾ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਕੱਟਣੇ ਆ ਇਹ। ਇਸ ਤਰ੍ਹਾਂ ਦੋਵੇਂ ਜਿਹੜੇ ਆਲੂ ਆਪਾਂ ਕੱਟ ਕੇ ਤਿਆਰ ਕਰ ਲੈਣੇ ਆ ਫਰੈਂਚ ਫਰਾਈ ਵਾਸਤੇ। ਹੁਣ ਆਪਣੇ ਆਲੂ ਸਾਰੇ ਕੱਟੇ ਗਏ ਆ ਜੀ, ਅਤੇ ਹੁਣ ਆਪਾਂ ਇਹਨਾਂ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕੱਟ ਹੋਏ ਆ ਇਹ। ਹੁਣ ਇਹਨਾਂ ਨੂੰ ਆਪਾਂ ਵਾਸ਼ ਕਰ ਲਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਸਟਾਰਚ ਆ ਉਹ ਚੰਗੀ ਤਰ੍ਹਾਂ ਨਿਕਲ ਜੇ ਵਿੱਚੋਂ। ਇਹਨਾਂ ਨੂੰ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਜਿਹੜਾ ਪਾਣੀ ਆ ਜਿਹੜਾ ਇਹਦਾ ਸੁਕਾ ਲੈਣਾ ਗਾ। ਇਸ ਤਰ੍ਹਾਂ ਹੋ ਸਕਦੇ ਆ ਇਹ ਉਹ ਤੋਂ ਬਾਅਦ। ਹੁਣ ਆਪਾਂ ਤਿਆਰ ਕਰਨਾ ਜੀ ਚਿੱਲੀ ਫਲੇਕਸ, ਜਿਹੜਾ ਕਿ ਤੁਸੀਂ ਬਾਜ਼ਾਰ ਤੋਂ ਵੀ ਲੈ ਸਕਦੇ ਆ, ਪਰ ਆਪਾਂ ਜਿਹੜਾ ਇਹ ਚਿੱਲੀ ਫਲੇਕਸ ਘਰ ਵਿੱਚ ਹੀ ਤਿਆਰ ਕੀਤਾ ਗਾ। ਆਪਣੇ ਘਰ ਦੀਆਂ ਮਿਰਚਾਂ ਨੂੰ ਸੁਕਾ ਕੇ ਤੁਸੀਂ ਇਸ ਨੂੰ ਇਸ ਤਰ੍ਹਾਂ ਕੁੱਟ ਕੇ ਜਿਹੜੇ ਚਿੱਲੀ ਫਲੇਕਸ ਤਿਆਰ ਕਰ ਸਕਦੇ ਹੋ, ਅਤੇ ਇਹਦੀ ਵਰਤੋਂ ਆਪਾਂ ਇਸ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਜੀ ਵੇਸਣ ਇੱਕ ਕੌਲੀ, ਉਸ ਤੋਂ ਬਾਅਦ ਲਵਾਂਗੇ ਜੀ ਮੈਦਾ। ਮੈਦਾ ਤੁਸੀਂ ਆਟੇ ਦਾ ਵੀ ਬਣਾ ਸਕਦੇ ਹੋ ਅਤੇ ਤੁਸੀਂ ਬਾਜ਼ਾਰ ਵਾਲਾ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਜੀ। ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਦੇ ਨਾਲ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਚਿੱਲੀ ਫਲੇਕਸ ਤਿਆਰ ਕੀਤੇ ਸੀ ਆਪਾਂ, ਉਹ ਇਹਦੇ ਵਿੱਚ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਆ ਜੀ। ਇਹਦੇ ਵਿੱਚ ਆਪਾਂ ਆਮਚੂਰ ਪਾਊਡਰ ਜਾਂ ਕੋਈ ਹੋਰ ਚਾਟ ਮਸਾਲਾ ਵੀ ਪਾ ਸਕਦੇ ਹਾਂ, ਪਰ ਆਪਾਂ ਇਹਦੇ ਵਿੱਚ ਦੂਜਾ ਸਿੰਪਲ ਮਸਾਲਾ ਹੀ ਪਾਇਆ ਜਿਹੜਾ ਘਰ ਵਿੱਚ ਵਰਤੋਂ ਹੁੰਦੀ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਨੂਣ ਮਸਾਲਾ ਅਤੇ ਚਿੱਲੀ ਫਲੇਕਸ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ ਅਤੇ ਮੈਦਾ ਅਤੇ ਵੇਸਣ ਵੀ ਮਿਕਸ ਹੋ ਜਾਣ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜਿਹੜੀਆਂ ਗੰਢਾਂ ਜਿਹੀਆਂ ਉਹ ਮਿਕਸ ਹੋ ਜਾਣ। ਪਾਣੀ ਤੁਸੀਂ ਆਪਦੇ ਅਕੋਰਡਿੰਗ ਪਾਉਣਾ ਵੀ ਹੈ, ਜੇ ਬਹੁਤ ਜ਼ਿਆਦਾ ਗਾੜ੍ਹਾ ਵੀ ਨਾ ਹੋਵੇ ਅਤੇ ਬਹੁਤ ਜ਼ਿਆਦਾ ਪਤਲਾ ਵੀ ਨਾ ਹੋ ਜੇ। ਵਧੀਆ ਬੈਟਰ ਤਿਆਰ ਕਰਨਾ ਇਹਦਾ। ਤੁਸੀਂ ਦੇਖ ਸਕਦੇ ਹੋ ਜੀ ਆਪਾਂ ਕਿਸ ਤਰ੍ਹਾਂ ਪਾਣੀ ਪਾ ਕੇ ਇਹਨੂੰ ਤਿਆਰ ਕੀਤਾ। ਬਿਲਕੁਲ ਇਸ ਤਰੀਕੇ ਨਾਲ ਤਿਆਰ ਕਰਨਾ ਜੀ, ਬਾਹਲਾ ਪਤਲਾ ਵੀ ਨਹੀਂ ਕਰਨਾ ਅਤੇ ਬਹੁਤ ਜ਼ਿਆਦਾ ਸੰਘਣਾ ਵੀ ਨਹੀਂ ਰੱਖਣਾ ਇਹਨੂੰ, ਫਿਰ ਉਹਦੇ ਨਾਲ ਜਿਹੜੇ crispy fries ਨਹੀਂ ਬਣਨੇ। ਹੁਣ ਆਪਾਂ ਇਹਦੇ ਵਿੱਚ ਆਲੂ ਜਿਹੜੇ ਚੀਰੇ ਸੀਗੇ ਜੀ ਦੋ, ਉਹਨੂੰ ਐਡ ਕਰ ਲਏ ਹੈਗੇ। ਇਹਨਾਂ ਨੂੰ ਐਡ ਕਰਨ ਤੋਂ ਬਾਅਦ ਹੁਣ ਆਪਾਂ ਕੜਾਹੀ 'ਚ ਜਿਹੜਾ ਤੇਲ ਪਾਇਆ ਸੀ ਉਹ ਗਰਮ ਹੋ ਚੁੱਕਿਆ।
ਤੇਲ ਜਦੋਂ ਪੂਰੀ ਤਰ੍ਹਾਂ ਨਾਲ ਗਰਮ ਹੋ ਜੇ ਜੀ, ਆਪਾਂ ਉਦੋਂ ਹੀ ਇਹਦੇ ਵਿੱਚ ਫਰੈਂਚ ਫਰਾਈ ਜਿਹੜੇ ਆਲੂ ਆਪਾਂ ਕੱਟ ਕੀਤੇ ਹੈਗੇ, ਉਹ ਇਹਦੇ ਵਿੱਚ ਫਰਾਈ ਕਰਨੇ ਆ, ਕਿਉਂਕਿ ਜੇ ਘੱਟ ਫਲੇਮ ਹੋਊਗੀ ਤਾਂ ਜਿਹੜੇ ਫਰੈਂਚ ਫਰਾਈ ਉਹ ਵਧੀਆ ਨਹੀਂ ਬਣਨਗੇ, ਕ੍ਰਿਸਪੀ ਨਹੀਂ ਬਣਨਗੇ। ਅਸੀਂ ਇਹਨੂੰ ਫੁੱਲ ਗਰਮ ਕਰਕੇ ਪੂਰੀ ਫਲੇਮ 'ਤੇ ਬਣਾਉਣੇ। ਇਸ ਤਰ੍ਹਾਂ ਤੁਸੀਂ ਵਿੱਚ ਐਡ ਕਰਨੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਫਰੈਂਚ ਫਰਾਈ ਬਣ ਕੇ ਤਿਆਰ ਆ ਜੀ। ਓਨਾ ਚਿਰ ਇਹਨਾਂ ਨੂੰ ਸਟਿਰ ਕਰਦੇ ਰਹਿਣਾ ਜਿੰਨਾ ਚਿਰ ਚੰਗੀ ਤਰ੍ਹਾਂ ਨਾਲ ਇਹ ਪੱਕ ਨਾ ਜਾਣ। ਦੇਖੋ ਜੀ, ਕਿੰਨੇ ਵਧੀਆ ਤਰੀਕੇ ਨਾਲ ਆਪਣੇ ਫਰੈਂਚ ਫਰਾਈ ਬਣ ਕੇ ਤਿਆਰ ਆ ਜੀ। ਇਹਨਾਂ ਨੂੰ ਆਪਾਂ ਸੌਸ ਦੇ ਨਾਲ ਵੀ ਸਰਵ ਕਰ ਸਕਦੇ ਹਾਂ ਅਤੇ ਬੱਚਿਆਂ ਨੂੰ ਇਹ ਬਹੁਤ ਹੀ ਪਸੰਦ ਆਉਂਦੇ ਆ ਜੀ। ਅਤੇ ਇਹਦੇ ਵਾਸਤੇ ਕੋਈ ਬਹੁਤ ਜ਼ਿਆਦਾ ਚੀਜ਼ ਦੀ ਲੋੜ ਵੀ ਨਹੀਂ ਪੈਂਦੀ, ਆਪਣੇ ਘਰ ਵਿੱਚ ਹੀ ਆਲੂ ਵਗੈਰਾ ਤਾਂ ਉਪਲਬਧ ਹੁੰਦੇ ਆ। ਇਹ ਤੋਂ ਆਪਾਂ ਬਹੁਤ ਹੀ ਵਧੀਆ ਨਾਸ਼ਤਾ ਤਿਆਰ ਕਰ ਸਕਦੇ ਹਾਂ।